ਮੈਂ ਤਾਂ ਕਾਂਗਰਸ ਦੋ ਵਾਰ ਐਮਪੀ ਬਣ ਕੇ ਆਪੋਜੀਸ਼ਨ 'ਚ ਦੇਖ ਲਿਆ ਬਹਿ ਕੇ। ਕਿਉਂ ਸਰਕਾਰ ਅੱਜ ਆਮ ਆਦਮੀ ਦੀ ਸਰਕਾਰ ਆ, ਕੋਈ ਕਾਂਗਰਸ ਨੂੰ ਜਾਂ ਕੋਈ ਅਕਾਲੀਆਂ ਨੂੰ ਥੋੜੀ ਪੁੱਛਦਾ।
Raja Warring ਜੀ ਨਾਲ ਸਾਡੀ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ Ravneet Bittu ਨੂੰ ਉਹਨਾਂ ਨੇ ਇੰਨੀਆਂ ਗਲੀਆਂ ਨਹੀਂ ਵੇਖੀਆਂ ਲੁਧਿਆਣੇ ਦੀਆਂ ਜਿੰਨੀਆਂ ਮੈਂ ਵੇਖ ਲਈਆਂ।
ਸਾਲ ਦਾ ਇਹਨਾਂ ਚ ਹੀ ਆ, ਆਪੋਜੀਸ਼ਨ ਰਹੇ ਆ। ਮੈਨੂੰ ਤਾਂ ਇੱਕ ਇੱਕ ਗਲੀ ਦਾ ਇਸ਼ੂ ਪਤਾ ਹੈ ਵੀ ਕੀ ਆ। ਬਸ ਮੌਕਾ ਮਿਲ ਜੇ ਸਰਕਾਰ 'ਚ, ਐਨ ਕਿਸ ਤਰੀਕੇ ਨਾਲ ਮੋਦੀ ਸਾਹਿਬ ਦੁਨੀਆ ਨੂੰ ਚਮਕਾਉਂਦੇ ਆ। ਆਰਾਮ ਨਾਲ ਖਿੱਚ ਲਓ, ਆਜੋ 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 ਆਜੋ, ਆਰਾਮ ਨਾਲ ਆਜੋ। ਗੱਲ ਹੀ ਕਿਹੜੀ ਆ?
ਤੇ ਵੀ ਇਲਜ਼ਾਮ ਲੱਗ ਰਹੇ ਨੇ ਕਿ ਤੁਸੀਂ ਸਰਕਾਰੀ ਘਰ ਲਿਆ ਸੀ, ਉਹਦਾ ਕਿਰਾਇਆ ਨਹੀਂ ਦਿੱਤਾ, ਇੰਨੇ ਸਾਲਾਂ ਤੁਸੀਂ ਰਹਿ ਰਹੇ ਸੀਗੇ।
ਕੌਣ ਲਾ ਰਿਹਾ ਇਲਜ਼ਾਮ?
Raja Warring ਜੀ ਅੱਜ ਰੈਲੀ 'ਚ ਕਹਿ ਰਹੇ ਸੀਗੇ ਵੀ।
ਉਹਦਾ ਕੀ ਕਰੀਏ ਇਲਜ਼ਾਮ ਦਾ? ਤੁਸੀਂ ਮੈਨੂੰ ਪੁੱਛੋ ਵੀ ਡਿਵੈਲਪਮੈਂਟ ਕੀ ਕਰਨੀ ਹੈ।
ਸੀਐਮ ਸਾਹਿਬ ਦੀ ਸਟੇਟਮੈਂਟਸ ਕਿਵੇਂ ਦੇਖ ਰਹੇ ਹੋ? ਆਏ ਸੀ, ਉਹ ਕਹਿੰਦੇ ਵੀ ਉਹ ਜੋ ਉਹਨਾਂ ਨੇ ਕਿਹਾ ਵੀ ਲੋਕ ਕਹਿ ਰਹੇ ਆ Raja Warring ਤੇ Ravneet Bittu ਦੋਵੇਂ ਗੱਪੀ ਆ, ਇਸ ਵਾਰ ਜਿੱਤੂ ਪ੍ਰਾਸ਼ਰ ਪੱਪੀ।
ਗੱਪੀ ਤਾਂ ਸੀਐਮ ਆਪ ਆ। ਹਜ਼ਾਰ ਹਜ਼ਾਰ ਰੁਪਈਆ ਜਿਹੜਾ ਕਹਿ ਕੇ ਗਏ ਸੀ, ਮਾਂ ਧੀਆਂ ਦਾ ਧੋਖਾ ਜਿਹੜਾ ਕੀਤਾ, ਅੱਜ 25 ਮਹੀਨੇ ਹੋ ਗਏ, ਹਰ ਮਾਂ ਦਾ ਹਰ ਭੈਣ ਦਾ 25,000 ਬਣਿਆ ਹੋਇਆ। ਅੱਜ ਕੇਜਰੀਵਾਲ ਬੇਲ ਤੇ ਬਾਹਰ ਆਇਆ, ਜਿਵੇਂ ਕੋਈ 10 ਨੰਬਰੀ ਬੇਲ ਤੇ ਆਉਂਦਾ ਹੁੰਦਾ, ਉਹਨੂੰ ਕਹਿੰਦੇ ਆ ਵੀ ਇਲੈਕਸ਼ਨਾਂ ਵੋਟਾਂ ਪਾ ਲਈ। ਹਰ ਚੋਰ ਉਚੱਕਾ ਹੈ ਜਿਹੜਾ, ਉਹਦੀ ਵੀ ਬੇਲ ਹੁੰਦੀ ਆ, ਤੇ ਉਵੇਂ ਉਹਦੀ ਬੇਲ ਹੋਈ ਆ। ਇਸ ਕਰਕੇ ਇਹ ਕੀ ਕਰਨਗੇ? ਚੁਟਕਲੇ ਸੁਣਾਉਣੇ ਆਉਂਦੇ ਆ, ਗੱਪੀ ਸੱਚੀ ਝੂਠੀ, ਇਹ ਚੁਟਕਲਿਆਂ ਨਾਲ ਤੁਹਾਡਾ ਢਿੱਡ ਭਰ ਦੇਣਗੇ।
ਤੇ ਰਾਹੁਲ ਗਾਂਧੀ ਜਿਹੜੇ ਇਸ਼ੂਜ਼ ਚੱਕ ਰਹੇ ਨੇ, ਉਹ ਵੀ ਕਹਿ ਰਹੇ ਨੇ ਕਿ ਜੇ ਸਾਡੀ ਸਰਕਾਰ ਆਈ ਤਾਂ ਅਸੀਂ ਗਰੀਬ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਲੱਖਾਂ ਰੁਪਏ ਦੇਵਾਂਗੇ। ਉਹ 'ਚ ਵਜਨ ਲੱਗ ਰਿਹਾ ਤੁਹਾਨੂੰ?
ਜਿਨ੍ਹਾਂ ਨਾਲ ਸਮਝੌਤਾ ਹੋਇਆ ਹੋਇਆ ਉਹ ਹਜ਼ਾਰ ਨਹੀਂ ਦੇ ਸਕੇ, ਲੱਖ ਦੇ ਦੇਣਗੇ? ਵੜਿੰਗ ਦੀ ਗੱਲ ਕਰਦੇ ਹੋ, ਇਹ ਬੰਦਾ ਕਾਤਲ ਆ। ਇਹ ਮੈਂ ਆਉਣ ਵਾਲੇ ਦਿਨਾਂ 'ਚ ਦੱਸੂੰਗਾ ਵੀ ਇਹਨੇ ਕਿਵੇਂ ਇੱਕ ਪਰਿਵਾਰ, ਇਹਦੇ ਸਾਲੇ ਨੇ ਕਿਸ ਤਰੀਕੇ ਨਾਲ 5 ਤੇ 7 ਸਾਲ ਬੱਚੇ ਦੀ ਜਾਨ ਲਈ। CBI inquiry mark ਕਰਵਾਉਂਗਾ। ਅੱਜ ਤੱਕ ਉਹ ਕੇਸ ਨੇ ਦੱਬਿਆ ਹੋਇਆ, ਕਿਸ ਤਰੀਕੇ ਨਾਲ ਉਹਨਾਂ ਦਾ ਪਿਤਾ ਜੀ ਮਰੇ।
babushahi ਦੇਖ ਰਹੇ ਹੋ ਤੁਸੀਂ, Ravneet Bittu ਦੇਰ ਰਾਤ ਲੁਧਿਆਣਾ ਦੇ ਬਾਜ਼ਾਰਾਂ 'ਚ ਤੁਰ ਫਿਰ ਰਹੇ ਨੇ, ਕੈਂਪੇਨਿੰਗ ਕਰ ਰਹੇ ਨੇ, ਇੰਨੀ ਲੇਟ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਇੱਥੇ, ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਨਾਲ ਉਹ ਮਿਲ ਰਹੇ ਨੇ। 10 ਵਜੇ ਦਾ ਸਮਾਂ ਹੈ, ਹੈਬੋਵਾਲ ਵਿਖੇ Ravneet Bittu ਦੀ ਕੈਂਪੇਨਿੰਗ ਕਿਸ ਤਰ੍ਹਾਂ ਦੀ ਚੱਲ ਰਹੀ ਹੈ ਉਹ ਤੁਸੀਂ ਦੇਖ ਸਕਦੇ ਹੋ। ਛੋਟੇ ਬੱਚਿਆਂ ਤੋਂ ਇਲਾਵਾ ਵੱਡਿਆਂ ਨਾਲ ਵੀ ਮੌਜੂਦ ਨੇ। ਬਿੱਟੂ ਜੀ, 10 ਵਜੇ ਦਾ ਸਮਾਂ ਹੈ ਤੇ ਅਸੀਂ ਦੇਖ ਰਹੇ ਹਾਂ ਕਿ ਭਰੇ ਬਾਜ਼ਾਰ ਤੁਸੀਂ ਬੜਾ ਵਧੀਆ ਤਰੀਕੇ ਨਾਲ ਵਿਚਰ ਰਹੇ ਹੋ ਲੋਕਾਂ।
ਗੱਲ ਇਹ ਆ, ਹੈਬੋਵਾਲ ਆ ਇਸ ਵੇਲੇ ਤੇ ਇਹ ਸਾਰਾ ਲੁਧਿਆਣੇ ਦਾ ਪਰਿਵਾਰ ਆ, ਲੁਧਿਆਣਾ ਇੱਕ ਆ। ਤੇ ਇਸ ਵਾਰ ਕੀ ਆ, ਜਿੱਥੇ ਮੈਨੂੰ ਤਾਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਕਰਕੇ ਹਮੇਸ਼ਾ ਪਿਆਰ ਕਰਦੇ ਹੀ ਕਰਦੇ ਆ, ਪਰ ਇਸ ਵਾਰ ਜਿਹੜਾ ਮੋਦੀ ਸਾਹਿਬ ਦਾ ਮਾਡਲ ਆ ਉਹ ਡਿਵੈਲਪਮੈਂਟ ਲਈ, ਚਾਹੇ ਉਰੇ ਮੈਟਰੋ ਲਿਆਉਣੀ ਹੋਵੇ, ਚਾਹੇ ਉਰੇ ਏਮਸ ਪੀਜੀਆਈ ਲਿਆਉਣਾ ਹੋਵੇ, ਚਾਹੇ ਉਰੇ ਕ੍ਰਿਕਟ ਸਟੇਡੀਅਮ ਸਾਨੂੰ ਜਾਣਾ ਪੈਂਦਾ ਮੋਹਾਲੀ, ਹਮੀਰਪੁਰ, ਜੇ ਉਹ ਲਿਆਉਣਾ ਹੋਵੇ, ਚਾਹੇ ਮੈਟਰੋ ਚਲਾਉਣ ਲਈ, ਕਿਉਂਕਿ ਅੱਜ ਲੁਧਿਆਣਾ ਤੇ ਜਗਰਾਉਂ ਇੱਕ ਹੋ ਗਿਆ, ਉੱਥੇ ਤੱਕ ਮੈਟਰੋ, ਇੱਧਰੋਂ ਲੁਧਿਆਣਾ ਖੰਨੇ ਤੱਕ ਇੱਕ ਹੋ ਗਿਆ, ਉੱਥੋਂ ਮੈਟਰੋ ਚੱਲ ਕੇ ਉੱਥੋਂ ਇੱਥੇ ਆਈ, ਇੱਧਰੋਂ ਫਗਵਾੜੇ ਵੱਲ ਮੈਟਰੋ ਚੱਲੇਗੀ, ਇੱਕ ਹੋ ਗਿਆ। ਤੇ ਇਹ ਜਿਹੜੀਆਂ ਚੀਜ਼ਾਂ ਜੇ ਲੱਖ ਲੱਖ ਕਰੋੜ ਦੇ ਪ੍ਰੋਜੈਕਟ ਨੇ, ਇਹ ਜਾਂ ਤਾਂ ਮੋਦੀ ਸਾਹਿਬ ਦੇ ਸਕਦੇ ਆ, ਜਾਂ ਗਡਕਰੀ ਸਾਹਿਬ ਦੇ ਸਕਦੇ ਆ, ਜਾਂ ਪਿਊਸ਼ ਗੋਇਲ ਜੀ ਦੇ ਸਕਦੇ ਆ। ਤੇ ਇਸ ਕਰਕੇ ਸਰਕਾਰ ਆ ਜਿਹੜੀ ਉਹ ਤੈਅ ਤਾਂ ਯੂਪੀ, ਮੱਧਿਆ ਪ੍ਰਦੇਸ਼, ਗੁਜਰਾਤ, ਰਾਜਸਥਾਨ ਕਰ ਦਿੰਦਾ, ਸਾਡੇ ਕੋਲ ਤਾਂ ਥੋੜੀਆਂ ਸੀਟਾਂ। ਤੇ ਬੀਜੇਪੀ ਨੂੰ ਜੇ ਨਹੀਂ ਲਿਆਵਾਂਗੇ ਉਰੇ ਤਾਂ ਪੰਜਾਬ ਤਾਂ ਪਹਿਲਾਂ ਕਰਜ਼ੇ 'ਚ ਮਰਿਆ ਪਿਆ, ਡੁੱਬਿਆ ਪਿਆ ਕਰਜ਼ੇ 'ਚ, ਇਹ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ। 1000 ਰੁਪਈਆ ਇਹਨਾਂ ਨੇ ਦੇਣ ਨੂੰ ਕਿਹਾ ਸੀ ਲੇਡੀਜ਼ ਨੂੰ, ਉਹ ਨਹੀਂ ਦੇ ਸਕੇ। ਕਣਕ ਆ ਜਿਹੜੀ ਉਹ ਬੰਦ ਹੋਈ ਪਈ ਆ, ਇਹਨਾਂ ਕੋਲ ਤਾਂ ਕੱਖ ਨਹੀਂਗਾ ਦੇਣ ਨੂੰ। ਤੇ ਐਡੇ ਐਡੇ ਪ੍ਰੋਜੈਕਟ ਆ ਸਾਡਾ ਜੇ PAU agriculture, ਉੱਥੇ ਜੇ ਅਸੀਂ ਨਵੀਂ ਕੋਈ ਸੀਡ ਤਿਆਰ ਕਰਨਾ, ਅਸੀਂ ਕੋਈ ਵੀ ਉੱਥੇ ਨਵਾਂ ਸਾਇੰਟਿਸਟ ਨੂੰ, ਡਾਕਟਰਸ ਨੂੰ, ਜੇ ਕੋਈ ਆਰਗੈਨਿਕ ਫਸਲਾਂ ਲਈ ਸੀਡ ਕਰਨਾ, ਜਾਂ ਅਸੀਂ ਸੀਮਨ ਤਿਆਰ ਕਰਨੇ ਆ ਨਵੇਂ, ਸਾਡੇ ਦੁੱਧ ਆ ਜਿਹੜਾ ਉਹ ਜ਼ਹਿਰੀਲਾ ਦੁੱਧ ਬਹੁਤ ਨਕਲੀ ਮਿਲ ਰਿਹਾ ਕਿਉਂਕਿ ਪ੍ਰੋਡਕਸ਼ਨ ਹੀ ਨਹੀਂ ਉਨੀ ਜਿੰਨਾ ਵਰਤਿਆ ਜਾ ਰਿਹਾ। ਜੇ ਅਸੀਂ ਨਵੇਂ ਸੀਮਨ ਸਾਡੇ ਗਾਵਾਂ ਮੱਝਾਂ ਲਈ ਨਵੇਂ ਵੱਡੀਆਂ ਬਰੀਡਾਂ ਤਕੜੀਆਂ ਤਿਆਰ ਹੋਣਗੀਆਂ, ਜਿਹਦਾ ਜ਼ਿਆਦਾ ਪੈਦਾਵਾਰ ਦਾ ਜ਼ਿਆਦਾ ਪ੍ਰੋਡਕਸ਼ਨ ਹੋਏਗੀ, ਤੇ ਉਹਨਾਂ ਲਈ ਸੈਂਕੜੇ ਕਰੋੜ ਕਿੱਥੋਂ ਲਿਆਉਣਾ ਹੈ? ਤੇ ਇਸ ਕਰਕੇ ਮੈਂ ਤਾਂ ਕਾਂਗਰਸ ਦੋ ਵਾਰ ਐਮਪੀ ਬਣ ਕੇ ਆਪੋਜੀਸ਼ਨ 'ਚ ਦੇਖ ਲਿਆ ਬਹਿ ਕੇ, ਕਿਉਂ ਸਰਕਾਰ ਅੱਜ ਆਮ ਆਦਮੀ ਦੀ ਸਰਕਾਰ ਆ, ਕੋਈ ਕਾਂਗਰਸ ਨੂੰ ਜਾਂ ਕੋਈ ਅਕਾਲੀਆਂ ਨੂੰ ਥੋੜੀ ਪੁੱਛਦਾ ਜੇ ਚੋਂ ਚੀਜ਼ ਆਉਣੀ ਆ ਉਹ। ਪਰ ਉਹ ਤਾਂ ਬਦਕਿਸਮਤੀ ਆ ਵੀ ਇੱਕ ਵੀ ਉਹਨਾਂ ਦੇ ਕੋਲ ਧੇਲਾ ਵੀ ਹੈ ਨਹੀਂ। ਪਰ ਦਿੱਲੀ ਸਰਕਾਰ ਕੋਲ, ਮਤਲਬ ਇੰਡੀਆ ਦੀ ਗਵਰਨਮੈਂਟ ਕੋਲ ਤਾਂ ਕੋਈ ਕਮੀ ਨਹੀਂ ਪੈਸੇ ਦੀ। ਤੇ ਜਦੋਂ ਉਹਨਾਂ ਦੇ ਸਰਕਾਰ 'ਚ ਜਾ ਕੇ ਲੁਧਿਆਣੇ ਦਾ ਐਮਪੀ 400 ਦੀ ਮਾਲਾ 'ਚ ਬੈਠੇਗਾ ਤੇ ਆਪਣੇ ਆਪ ਇਹ ਸਾਰੇ ਪ੍ਰੋਜੈਕਟ ਉਰੇ ਭੱਜੇ ਆਉਣਗੇ। ਤੇ ਮੋਦੀ ਸਾਹਿਬ ਦਾ ਇੰਟਰਸਟ ਵੀ ਬਹੁਤ ਆ ਪੰਜਾਬ 'ਚ, ਤੇ ਲੁਧਿਆਣਾ ਵਿਸ਼ੇਸ਼ ਕਰਕੇ ਸਭ ਤੋਂ ਵੱਡਾ ਸ਼ਹਿਰ ਆ, ਤੇ ਇੱਥੇ ਇਲੈਕਟ੍ਰਿਕ ਬੱਸਾਂ ਲਿਆਉਣੀਆਂ ਏ, ਪੋਲਿਊਸ਼ਨ ਖਤਮ ਕਰਨਾ ਏ, ਇੱਥੇ ਨਵੀਆਂ ਸੜਕਾਂ ਏ ਜਿਹੜੀਆਂ ਉਹਦਾ ਮਾਡਲ ਲਿਆਉਣਾ ਏ, ਇੱਥੇ ਇੰਡਸਟਰੀ ਲਈ ਜਿਹੜੇ ਨੇ ਬਹੁਤ ਵੱਡੇ ਕੰਮ, ਚਾਹੇ ਉਹ ਸਾਡਾ ਉਰੇ ਐਗਜ਼ੀਬਿਸ਼ਨ ਸੈਂਟਰ ਹੋਵੇ, ਚਾਹੇ ਸਾਡੇ ਇੰਡਸਟਰੀ ਲਈ ਫੋਕਲ ਪੁਆਇੰਟ ਨਵੇਂ ਹੋਣ, ਚਾਹੇ ਟੈਕਸਟਾਈਲ ਇੰਡਸਟਰੀ ਲਈ ਹੋਵੇ, ਬੜਾ ਕੁਛ ਆ ਜਿਹੜਾ ਉਰੇ ਕੁਛ ਕਰਨ ਵਾਲਾ ਏ।
ਅੱਛਾ, Raja Warring ਜੀ ਨਾਲ ਸਾਡੀ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ Ravneet Bittu ਨੂੰ ਉਹਨਾਂ ਨੇ ਇੰਨੀਆਂ ਗਲੀਆਂ ਨਹੀਂ ਵੇਖੀਆਂ ਲੁਧਿਆਣੇ ਦੀਆਂ ਜਿੰਨੀਆਂ ਮੈਂ ਵੇਖ ਲਈਆਂ। ਉਹ ਕਹਿੰਦੇ ਆਟੋ ਵਾਲਿਆਂ ਕੋਲ ਟੱਪਦਾ ਉਹ ਹੱਥ ਮਾਰਦੇ ਆ, ਰਿਕਸ਼ੇ ਵਾਲੇ ਮੈਨੂੰ ਹੱਥ ਮਾਰਦੇ ਆ, ਕਹਿੰਦੇ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਬੁੱਕਲ ਚ ਆ ਲੁਧਿਆਣੇ ਦੀ।
ਚਲੋ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਨਾਲੇ ਕਹਿਣਾ ਵੀ ਕਿਉਂ ਆ, ਅਸੀਂ ਤਾਂ ਸਿਰਫ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਅਸੀਂ ਸਿਰਫ ਉਰੇ ਏਜੰਡਾ ਲੈ ਕੇ ਚੱਲ ਰਹੇ ਹਾਂ ਜੋ ਮੋਦੀ ਸਾਹਿਬ ਦਾ ਏ। ਉਹ ਜੇ ਉਹ ਦੱਸ ਦੇਣ ਵੀ ਉਹਨਾਂ ਦੇ ਪੱਲੇ ਕੁਝ ਹੈ, ਉਹ ਤਾਂ ਆਪ ਜੇ ਕਾਂਗਰਸ ਦੇ ਕੋਲ ਉਰੇ ਲੁਧਿਆਣੇ ਦਾ ਕੈਂਡੀਡੇਟ ਹੁੰਦਾ, ਉਹਨਾਂ ਨੇ ਤਾਂ ਕਿਸੇ ਲੁਧਿਆਣੇ ਵਾਲੇ ਤੇ ਵਿਸ਼ਵਾਸ ਹੀ ਨਹੀਂ ਕੀਤਾ।
ਉਰੇ ਆਸ਼ੂ ਜੀ ਸੀ, ਉਰੇ ਪਾਂਡੇ ਸਾਹਿਬ ਸੀ, ਉਰੇ ਡਾਵਰ ਸਾਹਿਬ ਸੀ, ਉਰੇ ਸੰਜੇ ਸੀ, ਜਿਨ੍ਹਾਂ ਦਾ ਰਿਸ਼ਤਾ ਲੋਕਾਂ ਦਾ, ਲੋਕ ਜਾਣਦੇ ਆ ਉਹ ਕਿੱਥੇ ਰਹਿੰਦੇ ਆ, ਤੇ ਜੇ ਸਾਨੂੰ ਕੱਲ ਨੂੰ ਕੋਈ ਲੋੜ ਪਈ ਕਿਹਦੇ ਕੋਲ ਜਾਣਾ ਅਸੀਂ, ਤੇ ਉਹਨਾਂ ਨੂੰ ਕਿੱਥੋਂ, ਜਿਹੜੇ ਵੀ ਕਾਂਗਰਸ ਦੇ ਕੈਂਡੀਡੇਟ ਨੇ ਉਹ ਉਰੇ ਦੇ ਹੈ ਹੀ ਨਹੀਂਗੇ। ਇਸ ਕਰਕੇ ਲੁਧਿਆਣੇ ਵਾਲੇ ਬਿਲਕੁਲ ਉਹਨਾਂ ਨੂੰ ਸੀਰੀਅਸ ਨਹੀਂ ਲੈ ਰਹੇ। ਅੱਜ ਉਹ ਬਿਲਕੁਲ ਫਾਈਟ ਤੋਂ ਬਾਹਰ ਹੋ ਚੁੱਕੇ ਆ। ਹੱਥ ਮਾਰਨੇ ਨਾ ਹੱਥ ਮਾਰਨੇ ਉਹ ਤਾਂ ਮੈਨੂੰ ਨਹੀਂ ਪਤਾ, ਪਰ ਇਸ ਵੇਲੇ ਉਹ ਗਲੀਆਂ 'ਚ ਜ਼ਰੂਰ ਫਿਰਦੇ ਹੋਣਗੇ। ਅਸੀਂ ਲੋਕਾਂ ਨਾਲ ਫਿਰਦੇ ਆ, ਲੋਕਾਂ ਨੂੰ ਮਿਲਦੇ ਆ, ਉਹ ਗਲੀਆਂ 'ਚ ਖਾਲੀ ਗਲੀਆਂ ਫਿਰਦੇ ਆ। ਮਿਰਜ਼ਾ ਯਾਰ ਫਿਰੇ, ਉਹ ਤਾਂ ਉਹ ਹਾਲ ਆ ਵੀ ਗਲੀਆਂ ਕੱਲੀਆਂ 'ਚ ਫਿਰਦੇ ਆ, ਫਿਰੀ ਜਾਣ।
ਹੁਣ ਤੇ ਇਹ ਵੀ ਇਲਜ਼ਾਮ ਲੱਗ ਰਹੇ ਨੇ ਕਿ ਤੁਸੀਂ ਸਰਕਾਰੀ ਘਰ ਲਿਆ ਸੀ, ਉਹਦਾ ਕਿਰਾਇਆ ਨਹੀਂ ਦਿੱਤਾ, ਇੰਨੇ ਸਾਲਾਂ ਤੁਸੀਂ ਰਹਿ ਰਹੇ ਸੀਗੇ।
ਕੌਣ ਲਾ ਰਿਹਾ ਇਲਜ਼ਾਮ?
Raja Warring ਜੀ ਅੱਜ ਰੈਲੀ 'ਚ ਕਹਿ ਰਹੇ ਸੀਗੇ ਵੀ।
ਵੜਿੰਗ ਕੌਣ ਆ? ਉਹਦਾ ਕੀ ਕਰੀਏ ਇਲਜ਼ਾਮ ਦਾ? ਤੁਸੀਂ ਮੈਨੂੰ ਪੁੱਛੋ ਵੀ ਡਿਵੈਲਪਮੈਂਟ ਕੀ ਕਰਨੀ ਆ।
ਅੱਛਾ, ਸੀਐਮ ਸਾਹਿਬ ਦੀ ਸਟੇਟਮੈਂਟਸ ਕਿਵੇਂ ਦੇਖ ਰਹੇ ਹੋ? ਆਏ ਸੀ, ਉਹ ਕਹਿੰਦੇ ਵੀ ਉਹ ਜੋ ਉਹਨਾਂ ਨੇ ਕਿਹਾ ਵੀ ਲੋਕ ਕਹਿ ਰਹੇ ਆ Raja Warring ਤੇ Ravneet Bittu ਦੋਵੇਂ ਗੱਪੀ ਆ, ਇਸ ਵਾਰ ਜਿੱਤੂ ਪ੍ਰਾਸ਼ਰ ਪੱਪੀ।
ਗੱਪੀ ਤਾਂ ਸੀਐਮ ਆਪ ਆ। ਹਜ਼ਾਰ ਹਜ਼ਾਰ ਰੁਪਈਆ ਜਿਹੜਾ ਕਹਿ ਕੇ ਗਏ ਸੀ, ਮਾਂ ਧੀਆਂ ਦਾ ਧੋਖਾ ਜਿਹੜਾ ਕੀਤਾ, ਅੱਜ 25 ਮਹੀਨੇ ਹੋ ਗਏ, ਹਰ ਮਾਂ ਦਾ ਹਰ ਭੈਣ ਦਾ 25,000 ਬਣਿਆ ਹੋਇਆ। ਬਜ਼ੁਰਗਾਂ ਨੂੰ 2500 ਪੈਨਸ਼ਨ ਕਿਹਾ ਸੀ, 1500 ਮਿਲ ਰਹੀ, ਅੱਜ ਹਰ ਦਾ 25-25 ਹਜ਼ਾਰ ਉਹ ਬਕਾਇਆ ਬਣਿਆ ਹੋਇਆ। ਇਹਨਾਂ ਨੇ ਕਿਹਾ ਸੀ ਚੁਟਕੀ ਨਾਲ ਐਮਐਸਪੀ ਦੇਵਾਂਗੇ, ਉਹਦਾ ਗੱਲ ਕਰਨ। ਇਹਨਾਂ ਨੇ ਕਿਹਾ ਸੀ ਵੀ ਅਸੀਂ ਹਰ ਸ਼ਗਨ ਸਕੀਮ ਆ ਜਿਹੜੀ ਉਹ ਪਹੁੰਚੇਗੀ, ਉਹ ਪਹੁੰਚੀ? ਸੀਐਮ ਤਾਂ ਹਰ ਗਲੀ 'ਚ ਠੇਕੇ ਖੋਲ੍ਹਤੇ, ਇੱਕ ਇੱਕ ਮੁਹੱਲੇ 'ਚ ਠੇਕੇ ਖੁੱਲ ਗਏ। ਇਹਨਾਂ ਨੇ ਕਿਹਾ ਸੀ ਚਿੱਟਾ ਖਤਮ ਕਰਾਂਗੇ, ਆਪਣੇ ਐਮਐਲਏ ਦਾ ਜਵਾਬ ਦੇ ਦੇਣ, ਵਿਜੇ ਕੁਮਾਰ ਪ੍ਰਤਾਪ ਦਾ, ਉਹਦਾ ਹੀ ਜਵਾਬ ਦੇ ਦੇਣ। ਇਸ ਕਰਕੇ ਕਿੰਨੇ ਕੇਜਰੀਵਾਲ ਅੱਜ ਇਹ ਕਿਸ ਨੂੰ ਕਹਿਣਗੇ? ਅੱਜ ਕੇਜਰੀਵਾਲ ਬੇਲ ਤੇ ਬਾਹਰ ਆਇਆ, ਜਿਵੇਂ ਕੋਈ 10 ਨੰਬਰੀ ਬੇਲ ਤੇ ਆਉਂਦਾ ਹੁੰਦਾ, ਉਹਨੂੰ ਕਹਿੰਦੇ ਆ ਵੀ ਇਲੈਕਸ਼ਨਾਂ ਵੋਟਾਂ ਪਾ ਲਈ। ਹਰ ਚੋਰ ਉਚੱਕਾ ਹੈ ਜਿਹੜਾ, ਉਹਦੀ ਵੀ ਬੇਲ ਹੁੰਦੀ ਆ, ਤੇ ਉਵੇਂ ਉਹਦੀ ਬੇਲ ਹੋਈ ਆ। ਇਸ ਕਰਕੇ ਇਹ ਕੀ ਕਰਨਗੇ? ਚੁਟਕਲੇ ਸੁਣਾਉਣੇ ਆਉਂਦੇ ਆ, ਗੱਪੀ ਸੱਚੀ ਝੂਠੀ, ਇਹ ਚੁਟਕਲਿਆਂ ਨਾਲ ਤੁਹਾਡਾ ਢਿੱਡ ਭਰ ਦੇਣਗੇ। ਤੇ ਜੇ ਇਹ ਚੁਟਕਲੇ ਸੁਣਨੇ ਆ ਤਾਂ ਫਿਰ ਉਹ ਸੁਣੀ ਜਾਓ। ਉਹ ਤਾਂ ਫਿਰ ਕੋਈ ਵੀ 10,000 ਲਿਆ ਕੇ ਉਹ ਤੋਂ ਸੁਣ ਲਓ ਚੁਟਕਲੇ, ਉਹ ਵਧੀਆ ਕਮੇਡੀਅਨ ਬਣ ਜਾਂਦਾ ਏ।
ਤੁਸੀਂ ਕਾਫੀ ਦੁਕਾਨਾਂ ਤੇ ਮਿਲ ਰਹੇ ਹੋ ਲੋਕਾਂ ਨੂੰ, ਇਹ ਲੋਕ ਗੱਲਾਂ ਬਾਤਾਂ ਕੀ ਕਰਦੇ ਨੇ, ਇਸ਼ੂਜ਼ ਕਿਵੇਂ ਸਮਝਦੇ ਹੋ ਇਹਨਾਂ ਦੇ, ਕੀ ਮੇਨ ਗੱਲ?
ਇਹਨਾਂ ਦੇ ਤਾਂ ਮੈਂ 10 ਸਾਲ ਦਾ ਇਹਨਾਂ 'ਚ ਹੀ ਆ, ਆਪੋਜੀਸ਼ਨ ਰਹੇ ਆ, ਮੈਨੂੰ ਤਾਂ ਇੱਕ ਇੱਕ ਗਲੀ ਦਾ ਇਸ਼ੂ ਪਤਾ ਹੈ ਵੀ ਕੀ ਆ। ਬਸ ਮੌਕਾ ਮਿਲ ਜੇ ਸਰਕਾਰ 'ਚ, ਐਨ ਕਿਸ ਤਰੀਕੇ ਨਾਲ ਮੋਦੀ ਸਾਹਿਬ ਦੁਨੀਆ ਨੂੰ ਚਮਕਾਉਂਦੇ ਆ। ਆਰਾਮ ਨਾਲ ਖਿੱਚ ਲਓ, ਆਜੋ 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 ਆਜੋ, ਆਰਾਮ ਨਾਲ ਆਜੋ। ਗੱਲ ਹੀ ਕਿਹੜੀ ਆ?
ਬਿੱਟੂ, ਇੰਨੀ ਗੱਲ ਵੀ ਕਹਦੇ, ਦੇਖੋ ਠੇਕੇ ਤੇ ਫੋਟੋ ਲੱਗੀ ਹੋਈ ਉਹਨਾਂ ਦੀ।
ਹੈ ਉਹ ਬੱਲੇ ਬੱਲੇ, ਓ ਹੋ ਹੋ, ਆ ਘੁਮਾਓ ਕੈਮਰਾ, ਘੁਮਾਓ ਕੈਮਰਾ, ਲੈ
ਤੂੰ ਉਹ ਵੀ ਇਹ ਵੀ ਕਹਦੇ, ਉਹ ਦੇਖ ਮੈਂ ਤੈਨੂੰ ਉਹੀ ਤਾਂ ਕਹੀ ਜਾਂਦਾ, ਮੈਂ ਤੈਨੂੰ ਉਹੀ ਤਾਂ ਕਹੀ ਜਾਂਦਾ ਵੀ ਤੂੰ ਕਹਿ ਇੰਨੀ ਗੱਲ।
ਚਲੋ ਲੈ
ਬਿੱਟੂ, ਤੈਨੂੰ ਮੈਂ ਇਹੀ ਤਾਂ ਗੱਲ ਕਹੀ ਜਾਂਦਾ ਵੀ ਤੂੰ ਕਹਿ।
ਚੋਰ ਚੱਕੇ ਯਾਰ ਪੱਕੇ, ਚੜੇ ਠੇਕੇ ਤੇ।
ਚਲੋ, ਹੁਣ ਕਹਿਣ ਦੀ ਲੋੜ ਰਹਿ ਗਈ?
ਸੰਸਦ 'ਚ ਵੀ Bhagwant Mann ਲਿਖਿਆ, ਉਹ ਕਹਿ ਰਹੇ ਨੇ ਵੀ ਆਵਾਜ਼ ਫੇਰ ਗੂੰਜੂਗੀ ਆਮ ਆਦਮੀ ਪਾਰਟੀ ਦੇ ਜਿੰਨੇ ਮੈਂਬਰ ਜਾਣ।
ਚੱਲਣ ਲੱਗਿਆ ਸੀਐਮਸ਼ਿਪ ਤੋਂ ਕੇਜਰੀਵਾਲ ਖੋਹਣ ਲੱਗਿਆ ਦਾ ਮਤਲਬ ਵੀ ਪਾਰਲੀਮੈਂਟ 'ਚ ਦੁਬਾਰਾ। ਬੜਾ ਮਜ਼ਾਕ ਵਾਲੀ ਗੱਲ ਆ ਯਾਰ, ਤਮਾਸ਼ਾ ਹੀ ਬਣ ਗਿਆ।
ਅੱਛਾ ਬਿੱਟੂ ਜੀ, ਕਿ ਲੋਕ ਇਹ ਨਹੀਂ ਗੁੱਸਾ ਜਤਾਉਂਦੇ ਵੀ ਤੁਸੀਂ ਲਗਾਤਾਰ ਦੋ ਵਾਰੀ ਰਹੇ, ਪਰ ਚਲੋ ਤੁਸੀਂ ਕਹਿੰਦੇ ਹੋ ਕਿ ਉੱਤੇ ਸਰਕਾਰ ਨਹੀਂ ਸੀ ਕਾਂਗਰਸ ਦੀ, ਪਰ ਫਿਰ ਵੀ ਕਿਤੇ ਨਾ ਕਿਤੇ ਐਮਪੀ ਲੈਡਸ ਹੁੰਦੇ ਆ ਕੰਮ, ਉਸ ਤਰ੍ਹਾਂ ਦੇ ਕੰਮ, ਰਿਪੋਰਟ ਕਾਰਡ ਕੀ ਦਿੰਦੇ ਹੋ ਤੁਸੀਂ?
ਰਿਪੋਰਟ ਕਾਰਡ ਸਾਰਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਹਰ ਜਗ੍ਹਾ ਮੈਂ ਤਾਂ ਰਿਪੋਰਟ ਕਾਰਡ ਛਾਂਪ ਰਿਹਾ। ਨਹੀਂ ਇਹ ਪਿਆਰ ਮਿਲਦਾ ਐਮਪੀ ਲੈਂਡ ਜੇ ਤੁਸੀਂ ਖਰਚੇ ਤੋਂ ਬਗੈਰ ਆ ਜਾਂਦੇ ਹੋ। ਥੋੜਾ ਜਿਹਾ ਨਾ ਮੈਂ ਹੈਰਾਨ ਆ ਇਸ ਗੱਲ ਵੀ ਪੱਤਰਕਾਰਤਾ ਨੂੰ ਵੀ ਕੀ ਹੋ ਗਿਆ, ਉਹ ਰਿਜ਼ਲਟ ਨਹੀਂ ਦੇਖਦੇ ਵੀ ਬੈਸਟ ਐਮਪੀ ਅੱਜ ਤੱਕ ਕਿਹਨੇ ਸਭ ਤੋਂ ਵੱਧ ਸਵਾਲ ਕੀਤੇ ਆ। ਇੱਕੋ ਗੱਲ ਹੋ ਗਈ ਵੀ ਕਿਸੇ ਦਾ ਵਿਰੋਧੀ ਕੀ ਕਹਿੰਦਾ ਉਹਦੀ ਗੱਲ ਚੱਕ ਲੈਣੀ ਆ, ਇਹ ਨਹੀਂ ਦੇਖਦੇ ਵੀ ਇਹਨਾਂ ਦਾ ਰਿਜ਼ਲਟ ਕੀ ਆ, ਉਹਦੀ ਪ੍ਰਸ਼ੰਸਾ ਵੀ ਕਰੀਏ ਵੀ ਇਹ ਕਿਸਾਨਾਂ ਖਾਤਰ ਇਹ ਜਿਹਦੀ ਤੁਸੀਂ ਨਾਂ ਲੈਂਦੇ ਹੋ, ਜਿਹੜਾ ਕਾਂਗਰਸ ਦਾ ਕੈਂਡੀਡੇਟ ਆ ਜਾਂ ਇਹਦਾ ਆਮ ਆਦਮੀ ਦਾ, ਇਹ ਕਿਹੜੇ ਮੂੰਹ ਨਾਲ ਕਹਿੰਦੇ ਆ? ਜਦੋਂ ਕਿਸਾਨ ਐਜੀਟੇਸ਼ਨ ਸੀ ਮਜ਼ਦੂਰਾਂ ਦਾ, ਇਹ ਕਿੱਥੇ ਸੀ? ਇਹ ਮੈਂ ਹੀ ਸੀ 1.25 ਸਾਲ ਸੜਕ ਤੇ ਪਿਆ ਤੇ ਪਾਰਲੀਮੈਂਟ 'ਚ 3 ਵਾਰ ਐਮਪੀ ਰਿਹਾ। ਸਭ ਤੋਂ ਵੱਧ ਸਵਾਲ ਮੈਂ ਇਹ ਚੈਲੰਜ ਕਰਦਾ ਵੀ ਜਿੱਦਣ ਮੈਂ ਕਿਸੇ 13 ਦੇ 13 ਐਮਪੀਆਂ ਚੋਂ ਮੈਂ ਪਿੱਛੇ ਰਹਿ ਗਿਆ ਸਵਾਲ ਪੁੱਛਣ, ਉਦਣ ਮੈਂ ਇਲੈਕਸ਼ਨ ਨਹੀਂ ਲੜੂੰਗਾ।
ਅੱਛਾ, ਰਾਹੁਲ ਗਾਂਧੀ ਜਿਹੜੇ ਇਸ਼ੂਜ਼ ਚੱਕ ਰਹੇ ਨੇ, ਉਹ ਵੀ ਕਹਿ ਰਹੇ ਨੇ ਕਿ ਜੇ ਸਾਡੀ ਸਰਕਾਰ ਆਈ ਤਾਂ ਅਸੀਂ ਗਰੀਬ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਲੱਖਾਂ ਰੁਪਏ ਦੇਵਾਂਗੇ, ਉਹ 'ਚ ਵਜਨ ਲੱਗ ਰਿਹਾ ਤੁਹਾਨੂੰ?
ਜਿਨ੍ਹਾਂ ਨਾਲ ਸਮਝੌਤਾ ਹੋਇਆ ਹੋਇਆ ਉਹ 1000 ਨਹੀਂ ਦੇ ਸਕੇ, ਲੱਖ ਦੇ ਦੇਣਗੇ? ਜਿਨ੍ਹਾਂ ਨਾਲ ਸਮਝੌਤਾ ਆਮ ਆਦਮੀ ਪਾਰਟੀ ਨਾਲ, ਇਹ ਠੱਗ ਇਹ ਚਲਾਕੀਆਂ ਕਿਹਨਾਂ ਕਰਦੇ ਆ? ਦੇਸ਼ ਦੀ ਰਾਜਧਾਨੀ ਦਿੱਲੀ ਆ, ਉੱਥੇ ਇਕੱਠਾ ਇੱਕ ਪਾਸੇ ਝੰਡਾ ਆਮ ਆਦਮੀ ਦਾ, ਇੱਕ ਪਾਸੇ ਕਾਂਗਰਸ ਦਾ। ਪੰਜਾਬ ਦੀ ਰਾਜਧਾਨੀ ਕਿਹੜੀ ਆ? ਚੰਡੀਗੜ੍ਹ। ਉੱਥੇ ਇੱਕ ਪਾਸੇ ਮਨੀਸ਼ ਤਿਵਾੜੀ ਦੇ ਗਲ 'ਚ ਲਟਕ ਰਿਹਾ ਹੁੰਦਾ ਤਿਰੰਗਾ, ਇੱਕ ਪਾਸੇ ਲਟਕ ਰਿਹਾ ਹੁੰਦਾ ਝਾੜੂ। ਇਸ ਕਰਕੇ ਇਹ ਧੋਖੇਬਾਜ਼ ਨੇ ਯਾਰ, ਐਦੋਂ ਮਾੜੀ ਗੱਲ ਕੀ ਹੋ ਸਕਦੀ ਆ? ਜਿੱਥੇ ਤੱਕ ਤੁਸੀਂ ਵੜਿੰਗ ਦੀ ਗੱਲ ਕਰਦੇ ਹੋ, ਇਹ ਬੰਦਾ ਕਾਤਲ ਆ। ਇਹ ਮੈਂ ਆਉਣ ਵਾਲੇ ਦਿਨਾਂ 'ਚ ਦੱਸੂੰਗਾ ਵੀ ਇਹਨੇ ਕਿਵੇਂ ਇੱਕ ਪਰਿਵਾਰ, ਇਹਦੇ ਸਾਲੇ ਨੇ ਕਿਸ ਤਰੀਕੇ ਨਾਲ 5 ਤੇ 7 ਸਾਲ ਬੱਚੇ ਦੀ ਜਾਨ ਲਈ। CBI inquiry mark ਕਰਵਾਉਂਗਾ। ਅੱਜ ਤੱਕ ਉਹ ਕੇਸ ਨੇ ਦੱਬਿਆ ਹੋਇਆ, ਕਿਸ ਤਰੀਕੇ ਨਾਲ ਉਹਨਾਂ ਦਾ ਪਿਤਾ ਜੀ ਮਰੇ, ਇਸ ਬੰਦੇ ਨੇ ਕਿਸ ਤਰੀਕੇ ਨਾਲ ਬੱਸਾਂ ਦੀਆਂ ਬਾਡੀਆਂ 'ਚ ਕਰੋੜਾਂ ਰੁਪਈਆ ਖਾਧਾ। ਇਹ ਸੀਐਮ ਦੇ ਮੂਹਰੇ ਇਹ ਟੋਪੀ ਪਾ ਕੇ ਉਹਦੇ ਪੈਰ ਪੈ ਕੇ ਆਇਆ। ਉਹ ਜਦੋਂ ਇਹਦੇ ਸਭ ਉਹਦੇ ਪੈਰ ਧਰਦਾ ਨਾ, ਜਦ ਕਹਿੰਦਾ ਇਹ ਉਹ ਅੱਖਾਂ ਨਾਲ ਅੱਖ ਮਿਲਾ ਮੇਰੇ ਨਾਲ, ਫਿਰ ਅੱਖ ਤੱਕ ਮਿਲਾਵੇ ਉਹਦੇ ਨਾਲ ਵਿਧਾਨ ਸਭਾ 'ਚ। ਇਸ ਕਰਕੇ ਇਹ ਠੱਗ ਲੋਕ ਨੇ ਯਾਰ। ਲੁਧਿਆਣੇ ਵਾਲੇ ਜਾਣਦੇ ਆ, ਲੁਧਿਆਣੇ ਵਾਲੇ ਨੂੰ ਪਤਾ ਏ ਇਹਨਾਂ ਦੀਆਂ ਗੱਲਾਂ ਏ ਮੀਡੀਆ 'ਚ ਠੀਕ ਆ, ਉਹ ਚੱਲਦੀਆਂ ਏ, ਚੱਲੀ ਜਾਣਗੀਆਂ। ਪਰ ਇਹ ਦੋਨੋਂ ਜਾਣੇ ਸੀਐਲਪੀ ਲੀਡਰ ਤੇ ਪੀਸੀਸੀ, ਇਹਨਾਂ ਨੇ ਆਪਣੇ ਲੁਧਿਆਣੇ ਦੇ ਕਿਸੇ ਕਾਂਗਰਸੀ ਤੇ ਯਕੀਨ ਨਹੀਂ ਕੀਤਾ। ਇਹ ਕੀ ਕਹਿਣਗੇ? ਇਹਨਾਂ ਨੂੰ ਜੇ ਯਕੀਨ ਕਿਸੇ ਕਾਂਗਰਸੀ ਤੇ ਨਹੀਂ, ਤੇ ਉਹ ਕਾਂਗਰਸੀ ਇਹਨਾਂ ਤੇ ਹੁਣ ਯਕੀਨ ਕਿਵੇਂ ਕਰਨਗੇ? ਇਹਨਾਂ ਦਾ ਐਨ ਸੂਪੜਾ ਸਾਫ਼ ਕਰਕੇ ਲੁਧਿਆਣੇ ਦੇ ਕਾਂਗਰਸੀ, ਜਿਵੇਂ ਇਹਨਾਂ ਨੇ ਲੁਧਿਆਣੇ ਦੇ ਕਾਂਗਰਸੀਆਂ ਨਾਲ ਕੀਤਾ ਏ, ਉਵੇਂ ਇਹਨਾਂ ਨੂੰ ਐਨ ਪੈਕ ਕਰਕੇ ਚੰਗੀ ਤਰ੍ਹਾਂ ਵਾਪਸ ਭੇਜਣਗੇ।
ਅੱਛਾ, ਕਿੰਨੇ ਘੰਟੇ ਕੰਮ ਕਰ ਰਹੇ ਹੋ, ਕਦੋਂ ਸੌਂਦੇ ਹੋ, ਕਦੋਂ ਉੱਠਦੇ ਹੋ?
ਸੌਣ ਤਾਂ ਤੁਹਾਨੂੰ ਪਤਾ ਹੁਣ ਕੋਠੀ ਓ ਖੋਲੀ, ਸੌਣ ਨੂੰ ਤਾਂ ਗੱਡੀ ਆ ਜਾਂ ਕਿਸੇ ਦੀ ਕੁੱਲੀ ਆ, ਕੋਈ ਗੱਲ ਨਹੀਂ। ਇਹ ਸਰਦਾਰ ਬੇਅੰਤ ਸਿੰਘ ਦਾ ਖੂਨ ਆ। ਇਹ ਸੋਚਦੇ ਆ ਵੀ ਜਿਵੇਂ ਸਿੱਧੂ ਮੂਸੇ ਵਾਲੇ ਨੂੰ ਮਰਵਾਇਆ, ਉਵੇਂ ਇਹਦੀ ਘਰ ਖੋਹ ਕੇ, ਇਹਦੀ ਸਿਕਿਉਰਿਟੀ ਖੋਹ ਕੇ ਇਹਨੂੰ ਸ਼ਾਇਦ ਨਾ ਕਿਤੇ ਨਾ ਕਿਤੇ ਐਸਾ ਕੰਮ ਕਰਵਾ ਦਈਏ। ਊਂ ਤਾਂ ਹਰਾ ਨਹੀਂ ਸਕਦੇ, ਇਹ ਇਸ ਕੰਮ ਨੂੰ ਕਰਾਉਣਾ ਫਿਰਦੇ ਆ। ਪਰ ਲੁਧਿਆਣੇ ਦੇ ਲੋਕ ਨੇ ਯਾਰ, ਮੈਂ ਤਾਂ ਕਿਸੇ ਦਾ ਕੁੰਡਾ ਖੜਕਾ ਦੇਵਾਂ ਕਿਸੇ ਦੇ ਘਰ ਤੋਂ ਬਾਹਰ ਆ। ਹੁਣੀ ਇੱਥੇ ਮੈਨੂੰ 10 ਜਣਿਆਂ ਰਿਕਾਰਡਿੰਗਾਂ ਤੁਹਾਡੇ ਕੋਲ ਆ ਜਾਣਗੀਆਂ ਵੀ ਮੇਰੇ ਘਰੇ ਚੱਲੋ, ਮੇਰੇ ਘਰੇ ਚੱਲੋ। ਲੋਕਾਂ ਨੇ, ਮੈਂ ਹੁਣੀ ਦੱਸਿਆ, ਕੈਂਪੇਨ ਸ਼ੁਰੂ ਹੋ ਗਈ ਵੀ ਸਾਡਾ ਘਰ ਬਿੱਟੂ ਦਾ।
ਸੋ ਗੱਲਬਾਤ ਕਰ ਰਹੇ ਸੀਗੇ Ravneet Bittu ਨਾਲ। ਤੁਸੀਂ ਦੇਖਿਆ ਕਿ ਇਸ ਤਰ੍ਹਾਂ ਦੇ ਨਾਲ ਉਹ ਹੈਬੋਵਾਲ ਦੀਆਂ ਗਲੀਆਂ 'ਚ ਨੇ।
ਸਾਡਾ ਬਿੱਟੂ, ਬਿੱਟੂ ਸਾਡਾ। ਜਿਹੜਾ ਸਾਡਾ ਘਰ ਹੈ, ਉਹ ਬਿੱਟੂ ਦਾ ਘਰ ਹੈ ਔਰ ਬਿੱਟੂ ਦਾ ਘਰ ਹੀ ਸਾਡਾ ਘਰ ਹੈ। ਬਿੱਟੂ ਜੀ ਰਾਤ ਨੂੰ ਚਾਹੇ 2 ਵਜੇ ਆਣ, ਗੇਟ ਖੁੱਲ੍ਹਾ, ਉਹਨਾਂ ਦੀ ਸਿਕਿਉਰਿਟੀ ਲਈ ਵੀ ਸਾਰਾ ਕੁਝ ਇੰਤਜ਼ਾਮ, ਉਹਨਾਂ ਦੀ ਸਿਕਿਉਰਿਟੀ ਵੀ ਰਹੂਗੀ ਤੇ ਬਿੱਟੂ ਜੀ ਵੀ ਰਹਿਣਗੇ।
ਉਹ ਯਾਰ, ਉਹ ਬਿੱਟੂ ਦੇ ਉਹ ਬਿੱਟੂ ਦੇ ਨੌ ਮਕਾਨ ਲਵਾ ਦਿਆਂਗੇ ਯਾਰ, ਬਿੱਟੂ ਦੇ ਨੌ ਮਕਾਨ ਲਵਾ ਦਿਆਂਗੇ।
Ravneet Bittu ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ,
ਬਿੱਟੂ ਲੁਧਿਆਣੇ ਦਾ, ਲੁਧਿਆਣਾ ਬਿੱਟੂ ਦਾ।
ਜਿੰਦਾਬਾਦ।
ਬਿੱਟੂ ਲੁਧਿਆਣੇ ਦਾ, ਲੁਧਿਆਣਾ ਬਿੱਟੂ ਦਾ। ਬਿੱਟੂ ਲੁਧਿਆਣੇ ਦਾ, ਲੁਧਿਆਣਾ ਬਿੱਟੂ ਦਾ।
ਸੋ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਦੇ ਨਾਲ ਸਮਰਥਕ ਜਿਹੜੇ ਨੇ ਉਹ ਵੀ ਜੋਸ਼ 'ਚ ਨੇ, ਕਿਉਂਕਿ ਹੁਣ ਪੁੱਠੀ ਗਿਣਤੀ ਜ਼ਰੂਰ ਸ਼ੁਰੂ ਹੋ ਚੁੱਕੀ ਹੈ। ਪੋਲਿੰਗ ਜਿਹੜੀ ਆ ਉਹ 1 ਜੂਨ ਨੂੰ ਹੋਣੀ ਆ ਪੰਜਾਬ 'ਚ, ਤੇ ਤੁਸੀਂ ਦੇਖ ਸਕਦੇ ਹੋ ਰਾਤ ਦੇ ਇਹ 10 ਵਜੇ ਤੋਂ ਵੀ ਉੱਪਰ ਦਾ ਸਮਾਂ ਹੋ ਚੁੱਕਿਆ ਤੇ ਕਿਸ ਤਰ੍ਹਾਂ ਦੇ ਨਾਲ ਬਾਜ਼ਾਰਾਂ ਦੇ ਵਿੱਚ ਕੈਂਡੀਡੇਟਸ ਨੂੰ ਦੇਖਿਆ ਜਾ ਸਕਦਾ ਹੈ। Ravneet Bittu ਨੇ ਖੁੱਲ੍ਹ ਕੇ ਜਿਹੜੇ ਨੇ Raja Warring ਜੋ ਕੈਂਡੀਡੇਟ ਨੇ ਉਹਨਾਂ ਦੇ ਅਗੇਂਸਟ ਖੜੇ ਨੇ, ਹੁਣ ਤੱਕ ਇੱਕੋ ਪਾਰਟੀ 'ਚ ਰਹੇ ਨੇ, ਉਹਨਾਂ ਤੇ ਖੁੱਲ੍ਹ ਕੇ ਵਰੇ ਨੇ, ਕਈ ਇਲਜ਼ਾਮ ਵੀ ਲਾਏ ਨੇ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਜੋ ਕੈਂਪੇਨਿੰਗ ਵੀ ਕਰ ਰਹੇ ਨੇ ਹਰ ਇੱਕ ਕੈਂਡੀਡੇਟ ਦੇ ਹੱਕ ਦੇ ਵਿੱਚ, ਲੁਧਿਆਣਾ ਵੀ ਉਹ ਪਹੁੰਚੇ ਸੀਗੇ ਤੇ ਉਹਨਾਂ ਤੇ ਵੀ ਕਈ ਤੰਜ ਕਸੇ ਨੇ। ਸੋ ਲੁਧਿਆਣਾ ਸੀਟ ਦੀ ਜੇ ਗੱਲ ਕੀਤੀ ਜਾਵੇ ਤਾਂ ਬੇਹੱਦ ਇੰਟਰਸਟਿਡ ਇਹ ਸੀਟ ਬਣੀ ਹੋਈ ਹੈ। ਬਹੁਤ ਵੱਡੇ ਵੱਡੇ ਜਿਹੜੇ ਲੀਡਰ ਨੇ ਉਹ ਇੱਥੋਂ ਮੈਦਾਨ 'ਚ ਨੇ ਤੇ ਦੇਖਣ ਵਾਲੀ ਗੱਲ ਹੋਊਗੀ ਕਿ ਲੁਧਿਆਣਾ ਦੇ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨਾਲ ਫੈਸਲਾ ਆਪਣਾ ਸੁਣਾਉਣਗੇ। ਲੁਧਿਆਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.